ਮੈਨੂੰ ਪਤਾ ਨਹੀਂ ਸੀ ਇਸ ਮੋਡਲਿੰਗ ਦੇ ਬਾਰੇ, ਪਰ ਮੇਰੀ ਮੰਮੀ ਨੇ ਬਤਾਇਆ ਕਿ ਮੋਡਲਿੰਗ ਤੇਰੇ ਲਈ ਚੰਗੀ ਹੈ ਅਤੇ ਮੈਂ ਸੋਚਿਆ ਮੈਂ ਵੀ ਕਰ ਲੈਂਦੀ ਹਾਂ ਮੋਡਲਿੰਗ। 120 ਕੁੜੀਆਂ ਆਈ ਸੀਗੀਆਂ, ਉਹ ਬਹੁਤ ਕੋਨਫੀਡੈਂਸ ਸੀਗੀਆਂ। ਮੇਰਾ ਇੱਦਾਂ ਕੋਨਫੀਡੈਂਸ ਤਾਂ ਨਹੀਂ ਹੈਗਾ ਅਤੇ ਉਹਨਾਂ ਦੀ ਵੋਕ ਬੜੀ ਚੰਗੀ ਸੀ ਅਤੇ ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਵਿਨਰ ਹੋ ਪਾਵਾਂਗੀ junior miss india ਦੇ ਵਿੱਚ।
2023 ਦੇ ਵਿੱਚ ਮੈਨੂੰ ਪਾਰਟੀਸਪੇਟ ਕਰਾਇਆ ਸੀ, ਪਰ ਉਦੋਂ ਦਾ ਫਸਟ ਟਾਈਮ ਸੀ ਅਤੇ ਉਦੋਂ ਇਹ ਸ਼ੋਰਟ ਲਿਸਟ ਨਹੀਂ ਸੀ ਹੋ ਪਾਈ। ਫਿਰ ਮਿਹਨਤ ਕੀਤੀ ਗਈ ਕਿ ਦੇਖਿਆ ਵੀ ਕੀ ਕਮੀ ਇਹਦੇ ਵਿੱਚ ਰਹਿ ਗਈ ਸੀ। ਥੋੜ੍ਹਾ ਸੈਲਫ ਕੋਨਫੀਡੈਂਸ, ਥੋੜ੍ਹੀ ਸਮਾਈਲ ਦੀ ਕਮੀ ਰਹਿ ਗਈ ਸੀ, ਜਿਹਦੇ ਕਰਕੇ ਮਤਲਬ ਕਿ ਸ਼ੋਰਟ ਲਿਸਟ ਨਹੀਂ ਹੋ ਪਾਈ ਸੀ। ਉਹ ਕਮੀਆਂ ਇਹਦੀਆਂ ਫਿਰ ਮੈਂ ਦੂਰ ਕੀਤੀਆਂ। ਫਿਰ 2024 ਦੇ ਵਿੱਚ ਮੈਂ ਦੁਬਾਰਾ ਦੇ ਵਿੱਚ ਉਹਨੂੰ ਪਾਰਟੀਸਪੇਟ ਕਰਵਾਇਆ ਆਡੀਸ਼ਨਸ ਦੇ ਵਿੱਚ, ਇਹ ਸ਼ੋਰਟ ਲਿਸਟ ਵੀ ਹੋਈ ਹੈ ਅਤੇ ਵਿਨਰ ਵੀ ਬਣ ਗਈ। ਦੇਖੋ, ਇੱਕ ਪੇਰੈਂਟਸ ਲਈ ਤਾਂ ਇੱਕ ਪ੍ਰਾਊਡ ਮੂਮੈਂਟ ਹੁੰਦੀ ਹੀ ਹੈ ਇਸ ਚੀਜ਼ ਦੀ ਕਿ ਜਦੋਂ ਬੱਚੇ ਦਾ ਨਾਮ ਅਨਾਊਂਸ ਹੋਇਆ ਐਜ਼ ਏ ਵਿਨਰ ਤਾਂ ਮੈਂ ਬਹੁਤ ਖੁਸ਼ ਹੋਈ। ਪਹਿਲਾਂ ਥੋੜ੍ਹਾ ਜਿਹਾ ਨਰਵਸ ਸੀ, ਜਦੋਂ second runner up, first runner up ਕੱਢ ਦਿੱਤਾ ਅਤੇ ਇੱਕ ਵਿਨਰ ਹੀ ਰਹਿ ਗਿਆ ਸੀ, ਤਾਂ ਫਿਰ ਥੋੜ੍ਹਾ ਜਿਹਾ ਉਮੀਦ ਮੈਂ ਛੱਡ ਦਿੱਤੀ ਸੀ ਉਸ ਟਾਈਮ 'ਤੇ ਕਿ ਵਿਨਰ ਤਾਂ, ਕਿਉਂਕਿ ਕੰਪੀਟੀਸ਼ਨ ਹੀ ਬਹੁਤ ਟਫ ਸੀ, ਕਿ ਵਿਨਰ ਸ਼ਾਇਦ ਮੁਸ਼ਕਿਲ ਹੀ ਹੈ। ਪਰ ਜਦੋਂ ਮੇਰੀ ਬੇਟੀ ਦਾ ਨਾਮ ਅਨਾਊਂਸ ਹੋਇਆ ਤਾਂ ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹੋਈ। ਮੇਰੇ ਲਈ ਬੜੀ ਇਹ ਪ੍ਰਾਊਡ ਵਾਲੀ ਮੂਮੈਂਟ ਹੈ ਕਿ ਹੁਣ ਮੈਂ ਆਪਣੀ ਬੇਟੀ ਦੇ ਨਾਮ ਨਾਲ ਜਾਣਾਂਗੀ। ਪੜ੍ਹਾਈ ਕੰਪਰੋਮਾਈਜ਼ ਨਹੀਂ ਕੀਤੀ। ਇਹ ਨਹੀਂ ਹੈ ਕਿ ਜੇ ਮੋਡਲਿੰਗ ਦੇ ਫੀਲਡ ਵਿੱਚ ਜਾਣਾ ਤਾਂ ਪੜ੍ਹਾਈ ਅਸੀਂ ਕੰਪਰੋਮਾਈਜ਼ ਕਰਨੀ ਹੈ। ਪੜ੍ਹਾਈ ਤਾਂ ਇਹਦੀ ਨਾਲ ਨਾਲ ਹੀ ਚੱਲਦੀ ਰਹੀ ਅਤੇ ਪੜ੍ਹਾਈ ਖਤਮ ਕਰਨ ਤੋਂ ਬਾਅਦ ਜਿੱਦਾਂ ਦਾ ਹੋਮਵਰਕ ਇਹਦਾ ਖਤਮ ਹੋ ਗਿਆ, ਫਿਰ ਰਾਤ ਨੂੰ ਇਹਦੀ ਪ੍ਰੈਕਟਿਸ ਜਿਹੜੀ ਉਹ ਅਸੀਂ ਕਰਾਉਂਦੇ ਸੀਗੇ। ਜਦੋਂ ਅਸੀਂ ਫਰੀ ਹੋ ਜਾਂਦੇ ਸੀ ਰਾਤ ਨੂੰ 10, 10:30 ਵਜੇ ਇਹਦੇ ਪਾਪਾ ਵੀ ਆ ਜਾਂਦੇ ਸੀਗੇ ਅਤੇ ਅਸੀਂ ਫਿਰ ਦੋਨੋਂ ਹੀ ਮਿਲ ਕੇ ਇਹਦੀ ਪ੍ਰੈਕਟਿਸ ਕਰਾਉਂਦੇ ਸੀ ਰਾਤ ਨੂੰ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਉਹ ਛੋਟੀ ਜਿਹੀ ਬੱਚੀ ਹੈ ਤੇ ਦੱਸ ਦਈਏ ਕਿ junior miss india ਇਹ ਬਣ ਕੇ ਆਏ ਨੇ ਤੇ ਇਹਨਾਂ ਦੇ ਵੱਲੋਂ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਇਸ ਲਾਈਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਸੋ ਸਾਡੇ ਨਾਲ ਹਰਸੀਰਤ ਤੇ ਉਹਨਾਂ ਦੇ ਮਦਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਬਹੁਤ-ਬਹੁਤ ਸਵਾਗਤ ਹੈ ਜੀ।
Thank you.
ਤੁਹਾਡਾ ਵੀ ਬਹੁਤ-ਬਹੁਤ ਸਵਾਗਤ।
ਧੰਨਵਾਦ ਜੀ।
ਜੀ। ਅੱਛਾ, ਵਧਾਈ ਦੇ ਪਾਤਰ ਹੋ ਤੁਸੀਂ, ਤੁਹਾਡੀ ਛੋਟੀ ਜਿਹੀ ਬੱਚੀ ਮਤਲਬ ਇਸ ਮੁਕਾਮ ਤੇ ਪਹੁੰਚ ਚੁੱਕੀ ਹੈ।
ਦੇਖੋ, ਸੋਚਿਆ ਤਾਂ ਨਹੀਂ ਸੀਗਾ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ, ਮੇਰੇ ਰੱਬ ਦੀ ਮਿਹਰ ਹੀ ਹੋਏਗੀ ਕਿ ਮੇਰੀ ਬੇਟੀ ਨੇ ਜੋ ਹੈ ਵਿਨਰ ਦਾ ਟੈਗ ਜਿਹੜਾ ਜਿੱਤਿਆ। ਉਮੀਦ ਮੈਨੂੰ ਬਿਲਕੁਲ ਨਹੀਂ ਸੀ, ਕਿਉਂਕਿ ਕੰਪੀਟੀਸ਼ਨ ਜਿਹੜਾ ਬੜਾ ਹਾਰਡ ਸੀ, ਇੰਡੀਆ ਲੈਵਲ 'ਤੇ ਇਹ ਕੰਪੀਟੀਸ਼ਨ ਸੀ, ਪਰ ਪਰਮਾਤਮਾ ਦੀ ਮਿਹਰ ਦੇ ਨਾਲ ਮੇਰੀ ਬੇਟੀ ਜਿਹੜੀ ਨੇ ਇਹ ਵਿਨਰ ਦਾ ਟੈਗ ਜਿਹੜਾ ਜਿੱਤ ਲਿਆ।
ਤੇ ਹਰਸੀਰਤ, ਕਿੰਨੇ ਸਾਲ ਦੇ ਹੋ?
ਮੈਂ 9 ਸਾਲ ਦੀ ਹਾਂ।
ਅੱਛਾ, 9 ਸਾਲ ਦੇ ਹੋ, ਤੇ ਇਸ ਉਮਰ ਦੇ ਵਿੱਚ ਮਤਲਬ ਕਿਵੇਂ ਇਸ ਲਾਈਨ 'ਚ ਸ਼ੌਂਕ ਪਿਆ ਕਿ ਨਹੀਂ, ਇੱਧਰ ਜਾਣਾ ਚਾਹੀਦਾ?
ਮੈਨੂੰ ਪਤਾ ਨਹੀਂ ਸੀ ਇਸ ਮਾਡਲਿੰਗ ਦੇ ਬਾਰੇ, ਪਰ ਮੇਰੀ ਮੰਮੀ ਨੇ ਬਤਾਇਆ ਕਿ ਮਾਡਲਿੰਗ ਤੇਰੇ ਲਈ ਚੰਗੀ ਹੈ ਅਤੇ ਮੈਂ ਸੋਚਿਆ ਮੈਂ ਵੀ ਕਰ ਲੈਂਦੀ ਹਾਂ ਮਾਡਲਿੰਗ।
ਅੱਛਾ, ਤੇ ਕਿੰਨੇ ਸਾਲ ਦੀ ਉਮਰ 'ਚ ਮਾਡਲਿੰਗ ਸ਼ੁਰੂ ਕਰ ਲਈ ਸੀ?
ਮੈਂ 8 ਸਾਲ।
ਅੱਛਾ, 8 ਸਾਲ ਦੀ ਉਮਰ ਦੇ ਵਿੱਚ, ਠੀਕ ਹੈ। ਤੇ ਫਿਰ ਕੰਪੀਟੀਸ਼ਨ ਬਾਰੇ ਕਿਵੇਂ ਪਤਾ ਚੱਲਿਆ ਕਿ ਕੰਪੀਟੀਸ਼ਨ ਚੱਲਦਾ ਪਿਆ ਤੇ ਮੈਨੂੰ ਉੱਥੇ ਜਾਣਾ ਚਾਹੀਦਾ?
ਮੇਰੀ ਮੰਮੀ ਨੇ ਮੈਨੂੰ ਦੱਸਿਆ।
ਅੱਛਾ, ਇਹ ਸਿਲੈਕਸ਼ਨ ਰਾਊਂਡ ਕਿਵੇਂ ਚੱਲੇ?
ਸਿਲੈਕਸ਼ਨ ਰਾਊਂਡ ਪਹਿਲੇ ਤਾਂ ਮੈਂ ਸਿਲੈਕਟ ਨਹੀਂ ਹੋਈ ਅਤੇ 2024 ਦੇ ਵਿੱਚ ਮੈਂ ਆਡੀਸ਼ਨ ਫਿਰ ਦਿੱਤਾ ਅਤੇ ਮੈਂ ਸਿਲੈਕਟ ਹੋ ਗਈ ਉਸ ਆਡੀਸ਼ਨ ਦੇ ਵਿੱਚ।
ਉਸ ਵੇਲੇ ਸੋਚਿਆ ਸੀਗਾ ਕਿ ਇਹ ਵਾਲਾ ਮਤਲਬ ਕਿ ਸਭ ਕੁਝ ਮੇਰੇ ਕੋਲ ਆਊਗਾ?
ਨਹੀਂ, ਮੈਂ ਨਹੀਂ ਸੋਚਿਆ ਸੀਗਾ।
ਨਹੀਂ ਸੋਚਿਆ ਸੀਗਾ। ਅੱਛਾ, ਉੱਥੇ ਕਿੱਦਾਂ ਦਾ ਕੰਪੀਟੀਸ਼ਨ ਸੀ? ਕਿੰਨੇ ਮਤਲਬ ਬੱਚੇ ਆਏ ਹੋਏ ਸੀ, ਕਿੰਨੀਆਂ ਕੁੜੀਆਂ ਸੀਗੀਆਂ?
ਉਹ ਬਹੁਤ ਟਫ ਕੰਪੀਟੀਸ਼ਨ ਸੀਗਾ। ਉੱਤੇ 120 ਕੁੜੀਆਂ ਆਈ ਸੀਗੀਆਂ। ਉਹ ਬਹੁਤ ਕੋਨਫੀਡੈਂਸ ਸੀਗੀਆਂ। ਮੇਰਾ ਇੱਦਾਂ ਕੋਨਫੀਡੈਂਸ ਤਾਂ ਨਹੀਂ ਹੈਗਾ ਅਤੇ ਪਤਾ ਨਹੀਂ ਉਹ ਬੜੀ ਕੋਨਫੀਡੈਂਸ ਸੀਗੀਆਂ। ਉਹਨਾਂ ਦੀ ਵੋਕ ਬੜੀ ਚੰਗੀ ਸੀ ਅਤੇ ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਵਿਨਰ ਹੋ ਪਾਵਾਂਗੀ junior miss india ਦੇ ਵਿੱਚ, ਅਤੇ ਤੁਹਾਨੂੰ ਤਾਂ ਪਤਾ ਹੀ ਹੈਗਾ ਰੱਬ ਰੱਬ ਹੁੰਦਾ ਹੈ, ਤਾਂ ਉਹਨਾਂ ਨੇ ਮੈਨੂੰ ਵਿਨਰ ਦਾ ਟੈਗ ਦਿੱਤਾ।
ਕਿਆ ਬਾਤ ਹੈ, ਗੱਲਾਂ ਤੇ ਬਹੁਤ ਸੋਹਣੀਆਂ ਕਰਦੇ ਹੋ ਤੁਸੀਂ, ਤੁਹਾਡਾ ਵੇ ਆਫ ਟਾਕਿੰਗ ਬਹੁਤ ਸੋਹਣਾ ਹੈ।
Thank you.
ਅੱਛਾ, ਜਦੋਂ ਇੰਨੀਆਂ ਸਾਰੀਆਂ ਕੁੜੀਆਂ ਸੀਗੀਆਂ ਨਾ, ਸਾਰੀਆਂ ਮਤਲਬ ਕੌਨਫੀਡੈਂਸ ਦੇ ਨਾਲ ਬਹੁਤ ਸੋਹਣੀ ਮਤਲਬ ਤੇ ਵਾਕ ਕਰ ਰਹੀਆਂ ਸੀਗੀਆਂ, ਕਿਤੇ ਨਾ ਕਿਤੇ ਮਨ ਦੇ ਵਿੱਚ ਤਾਂ ਇਹ ਖਿਆਲ ਚੱਲਦੇ ਹੋਣੇ, ਇਹਨਾਂ 'ਚੋਂ ਹੀ ਕਿਸੇ ਨੂੰ ਮਿਲ ਜਾਣਾ ਹੈ ਨਾ, ਮੈਨੂੰ ਕਰਾਊਨ ਨਹੀਂ ਮਿਲਣਾ ਜਾਂ ਮੈਂ ਮਤਲਬ ਕਿ ਮੈਨੂੰ ਇਹ ਖਿਤਾਬ ਨਹੀਂ ਮਿਲਣਾ। ਅਤੇ ਉਸ ਵੇਲੇ ਖੁਦ ਨੂੰ ਕਿਵੇਂ ਮੋਟੀਵੇਟ ਕੀਤਾ ਕਿ ਨਹੀਂ, ਮੈਂ ਸਟੇਜ 'ਤੇ ਜਾ ਕੇ 101% ਦੇ ਕੇ ਆਉਣਾ?
ਮੈਂ ਪਹਿਲਾਂ ਬਹੁਤ ਨਰਵਸ ਸੀਗੀ ਕਿ ਮੈਨੂੰ ਨਹੀਂ ਲੱਗਦਾ ਸੀ ਕਿ ਮੈਂ ਵਿਨਰ ਹੋ ਵੀ ਪਾਉਣਾ, ਪਰ ਮੈਨੂੰ ਆਪਣੀ ਪਰਫੋਰਮੈਂਸ ਚੰਗੀ ਲੱਗੀ ਅਤੇ ਜੱਜ ਦਾ ਮੈਨੂੰ ਪਤਾ ਨਹੀਂ ਕੀ ਉਹਨਾਂ ਨੇ ਮੈਨੂੰ ਰੇਟਿੰਗ ਦਿੱਤੀ।
ਅੱਛਾ, ਜਦੋਂ ਮਤਲਬ ਕਿ ਤੁਹਾਡਾ ਨਾਮ ਅਨਾਊਂਸ ਹੋਇਆ ਹਰਸੀਰਤ, ਅਤੇ ਤੁਹਾਨੂੰ ਜਦੋਂ ਕਰਾਊਨ ਪਹਿਨਾਇਆ ਗਿਆ, ਅਤੇ ਉਸ ਵੇਲੇ ਮਤਲਬ ਕਿੰਨੀ ਕੁ ਖੁਸ਼ੀ ਸੀਗੀ? ਇਮੈਜਨ ਕੀਤਾ ਸੀ ਕਿ ਮਤਲਬ ਕਿ ਮੇਰਾ ਹੀ ਨਾਮ ਹੈ?
ਮੈਂ ਤਾਂ ਇਮੈਜਿਨ ਹੀ ਨਹੀਂ ਕੀਤਾ ਸੀ ਕਿ ਮੇਰਾ ਨਾਮ ਆਊਗਾ ਇਸ junior miss india ਦੇ ਵਿੱਚ, ਅਤੇ ਮੈਂ ਬਹੁਤ ਖੁਸ਼ ਹੋਈ ਜਦੋਂ ਮੇਰਾ ਨਾਮ ਅਨਾਊਂਸ ਕੀਤਾ ਉਹਨਾਂ ਨੇ।
ਅੱਛਾ, ਖੁਸ਼ੀ ਸੀ। ਅੱਛਾ ਮੈਮ, ਤੁਹਾਨੂੰ ਕਿਉਂ ਲੱਗਿਆ ਸੀ ਕਿ ਤੁਹਾਡੀ ਬੱਚੀ ਦਾ ਫਿਊਚਰ ਇਸ ਲਾਈਨ 'ਚ ਹੈ?
ਜਦੋਂ ਇਹ ਛੋਟੀ ਸੀ, 2-2.5 ਸਾਲ ਦੀ, ਅਤੇ ਜਦੋਂ ਇਹ ਟੀਵੀ ਦੇਖਦੀ ਸੀ ਤਾਂ ਮੋਡਲਸ ਨੂੰ ਦੇਖ ਕੇ ਬੱਚਾ ਜਿਹਦਾ ਇੱਕ ਅਟਰੈਕਟ ਜਿਹਾ ਹੁੰਦਾ ਅਤੇ ਅਟਰੈਕਟ ਹੁੰਦੀ ਸੀ ਅਤੇ ਉਹਨਾਂ ਨੂੰ ਦੇਖ ਕੇ ਵੋਕ ਕਰਦੀ ਸੀ।
2-2.5 ਸਾਲ ਦੀ ਉਮਰ ਦੇ ਵਿੱਚ। ਫਿਰ ਜਦੋਂ ਥੋੜ੍ਹਾ ਵੱਡੀ ਹੋਈ, ਇਹਨੇ YouTube ਦੇ ਵਿੱਚ ਦੇਖਣਾ ਸ਼ੁਰੂ ਕੀਤਾ। ਫਿਰ ਮੈਂ ਥੋੜ੍ਹਾ ਜਿਹਾ ਆਇਡੈਂਟੀਫਾਈ ਕੀਤਾ ਕਿ ਬਈ ਲੜਕੀ ਦਾ ਇੰਟਰਸਟ ਜਿਹੜਾ ਇਹਦੇ ਵਿੱਚ ਹੈ। ਫਿਰ ਮੈਨੂੰ junior miss India ਦੇ ਪਲੇਟਫਾਰਮ ਦਾ ਪਤਾ ਚੱਲਿਆ 2023 ਦੇ ਵਿੱਚ।
ਅੱਛਾ, ਉਹ ਕਿਵੇਂ, ਮਤਲਬ ਕਿ ਤੁਹਾਨੂੰ ਕਿਸੇ ਨੇ ਗਾਈਡ ਕੀਤਾ ਸੀ ਜਾਂ ਮਤਲਬ ਆਨਲਾਈਨ ਹੀ?
ਮੈਂ Instagram ਦੇ ਪੇਜ 'ਤੇ ਮਤਲਬ ਕਿ ਇਹਨਾਂ ਦੀ ਐਡ ਦੇਖੀ ਸੀ, ਕਿਉਂਕਿ ਹਾਲੇ 2 ਸਾਲ ਹੀ ਹੋਏ ਹੈ junior miss India ਨੂੰ ਸਟਾਰਟ ਹੋਇਆਂ ਨੂੰ। 2023 ਦੇ ਵਿੱਚ ਮੈਨੂੰ ਪਾਰਟੀਸਪੇਟ ਕਰਾਇਆ ਸੀ, ਪਰ ਉਦੋਂ ਦਾ ਫਸਟ ਟਾਈਮ ਸੀ ਅਤੇ ਉਦੋਂ ਇਹ ਸ਼ੋਰਟ ਲਿਸਟ ਨਹੀਂ ਸੀ ਹੋ ਪਾਈ। ਫਿਰ ਮਿਹਨਤ ਕੀਤੀ ਗਈ ਕਿ ਦੇਖਿਆ ਵੀ ਕੀ ਕਮੀ ਇਹਦੇ ਵਿੱਚ ਰਹਿ ਗਈ ਸੀ। ਥੋੜ੍ਹਾ ਸੈਲਫ ਕੋਨਫੀਡੈਂਸ, ਥੋੜ੍ਹੀ ਸਮਾਈਲ ਦੀ ਕਮੀ ਰਹਿ ਗਈ ਸੀ, ਜਿਹਦੇ ਕਰਕੇ ਮਤਲਬ ਕਿ ਸ਼ੋਰਟ ਲਿਸਟ ਨਹੀਂ ਹੋ ਪਾਈ ਸੀ। ਉਹ ਕਮੀਆਂ ਇਹਦੀਆਂ ਫਿਰ ਮੈਂ ਦੂਰ ਕੀਤੀਆਂ। ਫਿਰ 2024 ਦੇ ਵਿੱਚ ਮੈਂ ਦੁਬਾਰਾ ਦੇ ਵਿੱਚ ਇਹਦਾ ਉਹਨੂੰ ਪਾਰਟੀਸਪੇਟ ਕਰਵਾਇਆ ਆਡੀਸ਼ਨਸ ਦੇ ਵਿੱਚ। ਇਹ ਸ਼ੋਰਟ ਲਿਸਟ ਵੀ ਹੋਈ ਹੈ ਅਤੇ ਵਿਨਰ ਵੀ ਬਣ ਗਈ।
ਅੱਛਾ, ਮਤਲਬ ਤੁਹਾਡੀ ਜਿਹੜੀ ਟ੍ਰੇਨਰ ਹੈ ਤੁਹਾਡੇ ਮੰਮਾ?
ਹਾਂਜੀ।
ਓਕੇ। ਅੱਛਾ, ਜਦੋਂ ਮਤਲਬ ਕਿ ਇਹ ਕਰਾਊਨ ਲੈ ਕੇ ਘਰ ਦੇ ਵਿੱਚ ਆਏ, ਕਿੰਨੀ ਕੁ ਖੁਸ਼ੀ ਸੀਗੀ?
ਮੈਨੂੰ ਬਹੁਤ ਖੁਸ਼ੀ ਸੀਗੀ ਕਿ ਮੈਂ ਆਪਣੇ ਘਰ ਦਾ ਨਾਮ ਰੋਸ਼ਨ ਕੀਤਾ, ਆਪਣੇ ਸਕੂਲ ਦਾ ਨਾਂ ਰੋਸ਼ਨ ਕੀਤਾ, ਆਪਣੇ ਇੰਡੀਆ ਦਾ ਨਾਂ ਰੋਸ਼ਨ ਕੀਤਾ। ਮੈਨੂੰ ਬੜਾ ਚੰਗਾ ਲੱਗਿਆ।
ਅੱਛਾ, ਠੀਕ ਹੈ। ਤੇ ਸਕੂਲ ਗਏ ਫਿਰ ਕਰਾਊਨ ਮਿਲਣ ਤੋਂ ਬਾਅਦ ਹੁਣ?
ਹਾਂਜੀ।
ਕੀ ਕਹਿਣਾ? ਅੱਛਾ, ਗਏ ਸੀਗੇ?
ਅੱਜ ਗਈ ਸੀ।
ਟੀਚਰਸ ਦਾ, ਤੁਹਾਡੇ ਫਰੈਂਡਸ ਦਾ ਕੀ ਕਹਿਣਾ ਸੀ?
ਫਰੈਂਡਸ ਤਾਂ ਨਹੀਂ ਸੀ, ਟੀਚਰ ਅਤੇ ਕੋਆਰਡੀਨੇਟਰ, ਪ੍ਰਿੰਸੀਪਲ ਸੀਗੀ ਉੱਥੇ।
ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
Third B.
ਅੱਛਾ, ਥਰਡ ਕਲਾਸ 'ਚ ਹੋ ਹਾਲੇ। ਓਕੇ, ਤੇ ਥਰਡ ਕਲਾਸ ਦੇ ਵਿੱਚ ਇੰਨਾ ਵੱਡੀ ਮਤਲਬ ਚੀਜ਼ ਹਾਸਲ ਕਰ ਲੈਣਾ, ਹੈ ਨਾ? ਹੁਣ ਦੇਖਿਓ ਤੁਹਾਡੀ ਕਲਾਸ 'ਚ ਕਿੱਦਾਂ ਸਾਰੇ ਫਰੈਂਡਸ ਕਹੋਗੇ, ਵਾਓ, ਸਾਡੀ ਫਰੈਂਡ ਹੁਣ ਕਰਾਊਨ ਲੈ ਕੇ ਆਈ ਹੈ, ਹੈ ਨਾ?
ਹਾਂਜੀ।
ਉਹਨਾਂ ਨੂੰ ਪਤਾ ਸੀਗਾ ਤੁਹਾਨੂੰ ਮਾਡਲਿੰਗ ਕਰਨ ਦਾ ਸ਼ੌਂਕ ਹੈ?
ਉਹਨਾਂ ਨੂੰ ਨਹੀਂ ਪਤਾ ਸੀ ਕਿ ਮੈਨੂੰ ਮਾਡਲਿੰਗ ਕਰਨ ਦਾ ਸ਼ੌਂਕ ਹੈ।
ਅੱਛਾ, ਪਤਾ ਸੀਗਾ?
ਨਹੀਂ ਪਤਾ ਸੀ।
ਨਹੀਂ ਪਤਾ ਸੀ। ਤੇ ਹੁਣ ਫਿਰ ਕਿੱਦਾਂ ਹੈਰਾਨ ਹੋ ਗਏ ਨਾ ਉਹ, ਸੋਚਿਆ ਤੁਸੀਂ?
ਹਾਂਜੀ।
ਓਕੇ ਮੈਮ, ਤੁਸੀਂ ਕਿਤੇ ਨਾ ਕਿਤੇ ਆਪਣੀ ਬੱਚੀ ਦਾ ਮਤਲਬ ਕਿ ਇਹ ਸੁਪਨਾ ਵੇਖਿਆ ਕਿ ਬੱਚਾ ਉਸ ਲੈਵਲ ਤੱਕ ਪਹੁੰਚ ਜਾਏਗਾ, ਤੇ ਜਦੋਂ ਇਹ ਬੱਚੀ ਨੂੰ ਕਰਾਊਨ ਮਿਲਿਆ, ਤੁਹਾਨੂੰ ਪਰਸਨਲੀ ਕਿੰਨੀ ਖੁਸ਼ੀ ਸੀਗੀ?
ਦੇਖੋ, ਇੱਕ ਪੇਰੈਂਟਸ ਲਈ ਤਾਂ ਇੱਕ ਪ੍ਰਾਊਡ ਮੂਮੈਂਟ ਹੁੰਦੀ ਹੀ ਹੈ ਇਸ ਚੀਜ਼ ਦੀ ਕਿ ਜਦੋਂ ਬੱਚੇ ਦਾ ਨਾਮ ਅਨਾਊਂਸ ਹੋਇਆ ਐਜ਼ ਏ ਵਿਨਰ, ਤਾਂ ਮੈਂ ਬਹੁਤ ਖੁਸ਼ ਹੋਈ। ਪਹਿਲਾਂ ਥੋੜ੍ਹਾ ਜਿਹਾ ਨਰਵਸ ਸੀ, ਜਦੋਂ second runner up, first runner up ਕੱਢ ਦਿੱਤਾ ਅਤੇ ਇੱਕ ਵਿਨਰ ਹੀ ਰਹਿ ਗਿਆ ਸੀ, ਤਾਂ ਫਿਰ ਥੋੜ੍ਹਾ ਜਿਹਾ ਉਮੀਦ ਮੈਂ ਛੱਡ ਦਿੱਤੀ ਸੀ ਉਸ ਟਾਈਮ 'ਤੇ ਕਿ ਵਿਨਰ ਤਾਂ, ਕਿਉਂਕਿ ਕੰਪੀਟੀਸ਼ਨ ਹੀ ਬਹੁਤ ਟਫ ਸੀ, ਕਿ ਵਿਨਰ ਸ਼ਾਇਦ ਮੁਸ਼ਕਿਲ ਹੀ ਹੈ। ਪਰ ਜਦੋਂ ਮੇਰੀ ਬੇਟੀ ਦਾ ਨਾਮ ਅਨਾਊਂਸ ਹੋਇਆ ਤਾਂ ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹੋਈ। ਮੇਰੇ ਲਈ ਬੜੀ ਇਹ ਪ੍ਰਾਊਡ ਵਾਲੀ ਮੂਮੈਂਟ ਹੈ ਕਿ ਹੁਣ ਮੈਂ ਆਪਣੀ ਬੇਟੀ ਦੇ ਨਾਮ ਨਾਲ ਜਾਣਾਂਗੀ, ਕਿ ਲੋਕ ਮੈਨੂੰ ਜਾਣਨਗੇ ਕਿ ਹਰਸੀਰਤ ਦੀ ਮਦਰ ਜਾ ਰਹੀ ਹੈ।
ਤੇ ਹੁਣ ਤੱਕ ਮਤਲਬ ਇਹ ਸੁਣਨ ਨੂੰ ਮਿਲਿਆ?
ਨਹੀਂ, ਹੁਣ ਤੱਕ ਤਾਂ ਨਹੀਂ। ਇਹ ਸਾਡੇ ਨਾਮ ਨਾਲ ਜਾਣੀ ਜਾਂਦੀ ਸੀ ਕਿ, ਪਰ ਹੁਣ ਮੈਂ ਇਹਦੇ ਨਾਮ ਨਾਲ ਜਾਣਿਆ ਜਾਵਾਂਗੀ ਅਤੇ ਮੇਰੇ ਲਈ ਇਹ ਬਹੁਤ ਪ੍ਰਾਊਡ ਮੂਮੈਂਟ ਹੈ ਅਤੇ ਇਸ ਚੀਜ਼ ਨੂੰ ਕਮਾਉਣ ਲਈ ਬਹੁਤ ਟਾਈਮ ਲੱਗ ਜਾਂਦਾ ਅਤੇ ਕਈ ਲੋਕਾਂ ਨੂੰ ਇਹ ਚੀਜ਼ ਹਾਸਲ ਵੀ ਨਹੀਂ ਹੁੰਦੀ ਹੈ।
ਜਿਸ ਤਰੀਕੇ ਦੇ ਨਾਲ ਹਰਸੀਰਤ ਨੇ ਦੱਸਿਆ ਕਿ ਉੱਥੇ ਬਹੁਤ ਸਾਰੀਆਂ ਕੁੜੀਆਂ ਆਈਆਂ ਪਈਆਂ ਸੀ, ਉਹਨਾਂ ਦੇ ਵਿੱਚ ਕੌਨਫੀਡੈਂਸ ਵੀ ਸੀਗਾ ਅਤੇ ਵਧੀਆ ਤਰੀਕੇ ਦੇ ਨਾਲ ਉਹ ਵਾਕ ਵੀ ਕਰਦੀਆਂ ਪਈਆਂ ਸੀ। ਤੁਸੀਂ ਵੀ ਨਰਵਸ ਹੋਏ ਹੋਣੇ ਉਹਨਾਂ ਨੂੰ ਦੇਖਣ ਤੋਂ ਬਾਅਦ। ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਉੱਥੇ?
ਦੇਖੋ, ਕੰਪੀਟੀਸ਼ਨ ਤਾਂ ਟਫ ਸੀ ਅਤੇ ਦੇਖੋ ਉੱਥੇ 2 ਦਿਨ ਜਿਹੜਾ ਹੈ ਟ੍ਰੇਨਿੰਗ ਦਾ ਸੈਸ਼ਨ ਚੱਲਿਆ। ਟ੍ਰੇਨਿੰਗ ਦੇ ਸੈਸ਼ਨ ਦੇ ਦੌਰਾਨ ਮੈਂ ਕੁੜੀਆਂ ਨੂੰ ਦੇਖਿਆ ਕਿ ਉਹਨਾਂ ਦੀ ਵੋਕ ਕਿਸ ਤਰੀਕੇ ਦੀ ਹੈ, ਉਹ ਕਿਸ ਵੇ ਨਾਲ ਚੱਲਦੀਆਂ ਹੈ। ਟ੍ਰੇਨਿੰਗ ਦੇ ਸੈਸ਼ਨ ਦੇ ਤੋਂ ਬਾਅਦ ਫਿਰ ਜਦੋਂ ਅਸੀਂ ਰਾਤ ਨੂੰ ਹੋਟਲ ਦੇ ਵਿੱਚ ਆਪਣੇ ਰੂਮ ਦੇ ਵਿੱਚ ਆ ਜਾਂਦੇ, ਫਿਰ ਇਹਦੀ ਫਿਰ ਦੁਬਾਰਾ ਜੋ ਟ੍ਰੇਨਿੰਗ ਕਰਾਉਂਦੀ ਸੀ, ਇਹਦੇ ਪਾਪਾ ਵੀ ਅਤੇ ਮੈਂ ਵੀ, ਕਿ ਉਹ ਕੁੜੀ ਦੀ ਵੋਕ ਅੱਛੀ ਸੀ, ਇਸ ਤਰੀਕੇ ਨਾਲ ਕਰ ਤਾਂ ਜ਼ਿਆਦਾ ਬੈਟਰ ਹੋ ਜਾਏਗੀ। ਮੈਂ ਕਿ ਅਬਜ਼ਰਵ ਕਰਕੇ ਵੀ ਕਿ ਕੁੜੀਆਂ ਕਿਸ ਤਰੀਕੇ ਨਾਲ ਕਰ ਰਹੀਆਂ, ਉਹ ਥੋੜ੍ਹਾ ਇੰਪਰੂਵਮੈਂਟ ਇਹਦੇ ਵਿੱਚ ਲਿਆਂਦੀ।
ਅੱਛਾ, ਔਨ the spot catch ਕਰ ਲਿਆ ਸੀ ਬੱਚੇ ਨੇ?
ਹਾਂ, ਇਹ ਤਾਂ ਹੈ ਕਿ ਇਹ ਕਿਸੇ ਵੀ ਚੀਜ਼ ਨੂੰ ਜਦੋਂ ਦੇਖ ਲੈਂਦੀ ਹੈ, ਇੱਕ ਵਾਰ ਦੇਖ ਲੈਂਦੀ ਹੈ ਤਾਂ ਕੈਚ ਕਰ ਲੈਂਦੀ ਹੈ ਇਹ। ਇਹਨੂੰ ਵਾਰ ਵਾਰ ਨਹੀਂ ਸਮਝਾਉਣਾ ਪੈਂਦਾ, ਇੱਕ ਵਾਰੀ ਸਮਝਾਉਣ 'ਤੇ ਹੀ ਸਮਝ ਆਉਂਦੀ ਹੈ।
ਅੱਛਾ, ਜਿਵੇਂ ਜਿਵੇਂ ਮਤਲਬ ਕਿ ਕੰਪੀਟੀਸ਼ਨਸ ਦੇ ਹੈ ਨਾ ਕਹਿ ਸਕਦੇ ਹਾਂ ਕਿ ਦਿਨ ਨਜ਼ਦੀਕ ਆਉਂਦੇ ਆ, ਉਵੇਂ ਉਵੇਂ ਬੰਦੇ ਦੀ ਨਾ ਹਾਰਟ ਬੀਟ ਵੀ ਵੱਧਦੀ ਜਾਂਦੀ ਹੈ ਕਿ ਬੱਚੇ ਨੂੰ ਵਧੀਆ ਤੋਂ ਵਧੀਆ ਤਿਆਰੀ ਕਰਵਾਉਣੀ ਆ। ਅਤੇ ਕਿਵੇਂ ਤਿਆਰੀ ਚੱਲੀ, ਕਿਵੇਂ ਘਰ ਦੇ ਵਿੱਚ ਸਭ ਕੁਝ ਮੈਨੇਜ ਕਰਦੇ ਸੀ, ਕਿਉਂਕਿ ਤੁਸੀਂ ਖੁਦ ਇੱਕ ਵਰਕਿੰਗ ਵੂਮਨ ਹੋ ਨਾ, ਅਤੇ ਫਾਦਰ ਲਈ ਵੀ ਔਖਾ ਹੋ ਜਾਂਦਾ ਬੱਚੇ ਨੂੰ ਇੰਨਾ ਟਾਈਮ ਦੇ ਪਾਉਣਾ, ਫਿਰ ਕਿਵੇਂ ਸਭ ਕੁਝ ਚੱਲਦਾ ਸੀ?
ਦੇਖੋ, ਪਹਿਲਾਂ ਤਾਂ ਦੇਖੋ ਘਰ ਦੇ ਕੰਮ ਜਿਹੜੇ ਚੱਲਦੇ ਉਹ ਤਾਂ ਕਰਨ, ਉਹ ਤਾਂ ਕੰਮ ਖਤਮ ਕਰਨ ਤੋਂ ਬਾਅਦ ਜਿੱਦਾਂ ਇਹਦਾ ਹੋਮਵਰਕ ਵੀ ਕਰਾ ਲਿਆ, ਪੜ੍ਹਾਈ ਕੰਪਰੋਮਾਈਜ਼ ਨਹੀਂ ਕੀਤੀ। ਇਹ ਨਹੀਂ ਹੈ ਕਿ ਜੇ ਮੋਡਲਿੰਗ ਦੇ ਫੀਲਡ ਵਿੱਚ ਜਾਣਾ ਤਾਂ ਪੜ੍ਹਾਈ ਅਸੀਂ ਕੰਪਰੋਮਾਈਜ਼ ਕਰਨੀ ਹੈ। ਪੜ੍ਹਾਈ ਤਾਂ ਇਹਦੀ ਨਾਲ ਨਾਲ ਹੀ ਚੱਲਦੀ ਰਹੀ ਅਤੇ ਪੜ੍ਹਾਈ ਖਤਮ ਕਰਨ ਤੋਂ ਬਾਅਦ ਜਿੱਦਾਂ ਦਾ ਹੋਮਵਰਕ ਇਹਦਾ ਖਤਮ ਹੋ ਗਿਆ, ਫਿਰ ਰਾਤ ਨੂੰ ਇਹਦੀ ਪ੍ਰੈਕਟਿਸ ਜਿਹੜੀ ਉਹ ਅਸੀਂ ਕਰਾਉਂਦੇ ਸੀਗੇ। ਜਦੋਂ ਅਸੀਂ ਫਰੀ ਹੋ ਜਾਂਦੇ ਸੀ ਰਾਤ ਨੂੰ 10, 10:30 ਵਜੇ, ਇਹਦੇ ਪਾਪਾ ਵੀ ਆ ਜਾਂਦੇ ਸੀਗੇ ਅਤੇ ਅਸੀਂ ਫਿਰ ਦੋਨੋਂ ਹੀ ਮਿਲ ਕੇ ਇਹਦੀ ਪ੍ਰੈਕਟਿਸ ਕਰਾਉਂਦੇ ਸੀ ਰਾਤ ਨੂੰ।
ਓਕੇ। ਅੱਛਾ, ਅਤੇ ਮਤਲਬ ਕਿ ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ ਸੀਗੀ ਕਿ ਰਾਤ ਰਾਤ ਤੱਕ ਪ੍ਰੈਕਟਿਸ ਕਰਨੀ? ਥੱਕ ਨਹੀਂ ਜਾਂਦੇ ਸੀਗੇ, ਸਕੂਲ ਤੋਂ ਵੀ ਆਉਣਾ, ਪੜ੍ਹਾਈ ਵੀ ਕਰਨੀ, ਫਿਰ ਆਪਣੀਆਂ ਮਤਲਬ ਕਿ ਇੰਜੋਇਮੈਂਟ ਵੀ ਕਰਨੀ?
ਨਹੀਂ, ਮੈਂ ਨਹੀਂ ਥੱਕਦੀ ਸੀ।
ਅੱਛਾ, ਨਹੀਂ ਥੱਕਦੇ ਸੀਗੇ। ਅੱਛਾ, ਇੰਨੀ ਐਨਰਜੀ ਕਿੱਦਾਂ ਆਉਂਦੀ?
ਮੈਨੂੰ ਖੁਦ ਨਹੀਂ ਪਤਾ, ਕਿਉਂਕਿ ਮੈਂ ਕੰਮ ਆਪਣਾ ਹੋਮਵਰਕ ਕਰਕੇ ਥੋੜ੍ਹੀ ਦੇਰ ਖੇਡ ਲੈਂਦੀ ਸੀ ਆਪਣੇ ਭਰਾਵਾਂ ਨਾਲ ਅਤੇ ਮੈਂ ਮੇਰੇ ਦੋ ਭਰਾ ਹੈ।
ਕਿੰਨੇ ਭਰਾ ਤੁਹਾਡੇ? ਅੱਛਾ, ਦੋ ਭਰਾ ਵਾ। ਅਤੇ ਉਸ ਤੋਂ ਬਾਅਦ ਫਿਰ?
ਉਸਦੇ ਬਾਅਦ ਫਿਰ ਮੈਂ ਥੋੜ੍ਹੀ ਦੇਰ ਮੈਂ ਪਾਣੀ ਪੀ ਲੈਂਦੀ ਸੀ ਅਤੇ ਉਸਦੇ ਬਾਅਦ ਫਿਰ ਮੈਨੂੰ ਐਨਰਜੀ ਆ ਜਾਂਦੀ ਸੀ।
ਅੱਛਾ, ਪਾਣੀ ਪੀ ਕੇ ਐਨਰਜੀ ਆ ਜਾਂਦੀ ਸੀ?
ਹਾਂਜੀ।
ਅੱਛਾ, ਪਾਣੀ 'ਚ ਇਹੋ ਜਿਹਾ ਕੀ ਮਿਲਾ ਕੇ ਦਿੰਦੇ ਸੀ ਮੰਮਾ ਜਿਹੜੀ ਇੰਨੀ ਐਨਰਜੀ ਆ ਜਾਂਦੀ?
ਪਾਣੀ ਦੇ ਵਿੱਚ ਤਾਂ ਕੁਛ ਨਹੀਂ ਮਿਲਾਉਂਦੇ ਸੀ।
ਅੱਛਾ, ਪਾਣੀ ਵਿੱਚ ਇਹੋ ਜਿਹਾ ਕੀ ਮਿਲਾ ਕੇ ਪਿਲਾਉਂਦੇ ਸੀਗੇ ਜਿਹੜੀ ਇੰਨੀ ਐਨਰਜੀ?
ਪਾਣੀ ਵਿੱਚ ਇਹਦਾ ਕੁਛ ਨਹੀਂ, ਪਰ ਦੇਖੋ ਜਦੋਂ ਬੱਚਾ ਖੇਡਦਾ ਹੈ ਨਾ, ਉਹ ਐਨਰਜੈਟਿਕ ਵੈਸੇ ਹੀ ਹੋ ਜਾਂਦਾ ਹੈ ਕਿ ਮਤਲਬ ਕਿ ਜਦੋਂ ਪੜ੍ਹਾਈ ਤੋਂ ਬਾਅਦ ਜਦੋਂ ਇਹ ਖੇਡਦੀ ਸੀ, ਉਹ ਵੈਸੇ ਹੀ ਐਨਰਜੀ ਬੱਚੇ ਵਿੱਚ ਆਪਣੇ ਆਪ ਹੀ ਆ ਜਾਂਦੀ ਹੈ। ਪਰ ਇਹ ਹੈ ਕਿ ਮੋਡਲਿੰਗ ਨੂੰ ਇੰਜੋਏ ਕਰਦੀ ਸੀ।
ਮਾਡਲਿੰਗ ਨੂੰ ਅਸੀਂ ਨੂੰ ਖੇਡ ਖੇਡ ਵਿੱਚ ਸਿਖਾਈ ਹੈ ਕਿ ਚਲ ਅਸੀਂ ਤੇਰੇ ਨਾਲ ਖੇਡਦੇ ਹਾਂ, ਖੇਡ ਖੇਡ ਦੇ ਵਿੱਚ ਇਹਨੇ ਮਾਡਲਿੰਗ ਸਿੱਖੀ ਹੈ।
ਜੀ। ਅੱਛਾ, ਬਹੁਤ ਵਾਰ ਇੱਦਾਂ ਹੁੰਦਾ ਕਿ ਜਦੋਂ ਕਿਸੇ ਬੱਚੇ ਨੂੰ ਕਿਸੇ ਮਤਲਬ ਕਿ ਫੀਲਡ ਵਿੱਚ ਅੱਗੇ ਵਧਾਇਆ ਜਾਵੇ ਤਾਂ ਕਈ ਵਾਰ ਲੋਕ ਕਹਿੰਦੇ ਕਿ ਹਾਂ ਵੀ ਇਹ ਲਾਈਨ ਮਤਲਬ ਠੀਕ ਨਹੀਂ ਹੈਗੀ। ਸਮ ਟਾਈਮ ਆਪਣੇ ਹੀ ਕਹਿਣੇ ਸ਼ੁਰੂ ਕਰ ਦਿੰਦੇ ਕਿ ਹਾਂ ਵੀ ਮਾਡਲਿੰਗ ਦੇ ਵਿੱਚ ਕੀ ਫਿਊਚਰ ਆ, ਇਹ ਲਾਈਨ ਨਹੀਂ ਵਧੀਆ ਹੈਗੀ, ਬੱਚੇ ਨੂੰ ਇਸ ਲਾਈਨ 'ਚ ਨਾ ਪਾਵੋ। ਤੁਹਾਨੂੰ ਕਦੇ ਸੁਣਨ ਨੂੰ ਮਿਲਿਆ?
ਦੇਖੋ, ਐਜ਼ ਸੱਚ ਇਹ ਚੀਜ਼ ਮੇਰੇ ਫੈਮਿਲੀ ਦੇ ਵਿੱਚ ਨਹੀਂ ਹੈ। ਵਿਦ ਗੋਡਸ ਗ੍ਰੇਸ, ਮਤਲਬ ਕਿ ਆਪਣੇ ਘਰ ਦੇ ਵਿੱਚ ਜਿਹੜੇ ਵੀ ਬੱਚੇ ਹੈ, ਉਹ ਜੋ ਵੀ ਬਣਨਾ ਚਾਹੁੰਦੇ ਹੈਗੇ ਆ, ਤਾਂ ਉਹਨੂੰ ਬਣਨ ਦਾ, ਅੱਗੇ ਵਧਣ ਦਾ ਸਭ ਮੌਕਾ ਦਿੰਦੇ ਆ। ਕੋਈ ਇੱਦਾਂ ਨਹੀਂ ਕਹਿੰਦਾ ਕਿ ਇਹ ਲਾਈਨ ਅੱਛੀ ਨਹੀਂ ਹੈ। ਦੇਖੋ, ਸਭ ਲਾਈਨਸ ਹੀ ਅੱਛੀਆਂ ਹੁੰਦੀਆਂ ਨੇ। ਜੇ ਅਸੀਂ ਖੁਦ ਚੰਗੇ ਹਾਂ ਤਾਂ ਸਭ ਲਾਈਨਸ ਵੀ ਅੱਛੀਆਂ ਨੇ। ਅਤੇ ਘਰ ਵੱਲੋਂ ਪੂਰੀ ਸਪੋਰਟ ਮਿਲੀ ਹੈ। ਕਿਸੇ ਨੇ ਵੀ ਇੱਦਾਂ ਨਹੀਂ ਕਿਹਾ ਕਿ ਵੀ ਇਹ ਲਾਈਨ ਅੱਛੀ ਨਹੀਂ ਹੈ, ਇਹਨੂੰ ਇਸ ਲਾਈਨ ਦੇ ਵਿੱਚ ਨਾ ਪਾਓ। ਫੈਮਿਲੀ ਦੀ ਪੂਰੀ ਸਪੋਰਟ ਸੀ।
ਅੱਛਾ ਹਰਸੀਰਤ, ਹੁਣ ਤੁਸੀਂ ਕੀ ਬਣਨਾ ਚਾਹੁੰਦੇ ਹੋ ਅੱਗੇ ਜਾ ਕੇ?
ਮੈਂ ਡਾਕਟਰ ਅਤੇ ਮਾਡਲ ਬਣਨਾ ਚਾਹੁੰਦੀ ਹਾਂ।
ਅੱਛਾ, ਠੀਕ ਹੈ। ਅਤੇ ਡਾਕਟਰ ਦਾ ਸੁਪਨਾ ਮਤਲਬ ਕਿਵੇਂ?
ਹਾਲੇ ਤਾਂ ਮੈਨੂੰ ਕੁਛ ਨਹੀਂ ਪਤਾ, ਮੈਂ ਟਰਾਈ ਕਰਾਂਗੀ ਜਦੋਂ ਮੈਂ
ਅੱਛਾ, ਡਾਕਟਰ ਕਿਹੜੇ ਬਣਨਾ? ਦਿਲ ਦੇ, ਦਿਮਾਗ ਦੇ, ਅੱਖਾਂ ਦੇ?
ਅੱਖਾਂ ਦੇ।
ਅੱਖਾਂ ਦੇ? ਅੱਖਾਂ ਦੇ ਡਾਕਟਰ ਕਾਹਤੋਂ?
ਐਵੇਂ ਮੇਰਾ ਮਨ ਕਰਦਾ ਹੈ।
ਅੱਛਾ, ਲੋਕਾਂ ਦੀਆਂ ਅੱਖਾਂ ਸੈੱਟ ਕਰਨੀਆਂ ਜਿਹੜੀਆਂ ਖਰਾਬ ਹੋਈਆਂ ਪਈਆਂ?
ਹਾਂਜੀ।
ਠੀਕ ਹੈ। ਅੱਛਾ ਹਰਸੀਰਤ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣੇ ਕਰਾਊਨ ਲੈ ਕੇ ਆਏ, ਇੰਨਾ ਸੋਹਣਾ ਤੁਸੀਂ ਮਤਲਬ ਕਿ ਉੱਥੇ ਜਾ ਕੇ ਪਰਫੋਰਮ ਕੀਤਾ, ਅਤੇ ਜਦੋਂ ਮਤਲਬ ਕਿ ਵਾਕ ਕਰ ਰਹੇ ਸੀ, ਇੱਦਾਂ ਤਾਂ ਨਹੀਂ ਕਿ ਮਤਲਬ ਕਿ ਹੁੰਦਾ ਨਾ ਕਿ ਸਮ ਟਾਈਮ ਜਦੋਂ ਬੰਦਾ ਨਰਵਸ ਹੁੰਦਾ ਕਿ ਲਾਸਟ ਮੂਮੈਂਟ ਹੈ, ਜਦੋਂ ਬਾਡੀ ਸ਼ਿਵਰਿੰਗ ਕਰਨੀ ਸ਼ੁਰੂ ਹੋ ਜਾਂਦੀ, ਇੱਦਾਂ ਦਾ ਕੁਝ ਸੀਗਾ ਉੱਥੇ ਸਟੇਜ 'ਤੇ ਹੋਇਆ ਕਿ ਨਹੀਂ? ਪੂਰੇ ਕੌਨਫੀਡੈਂਸ ਨਾਲ ਮੇਰਾ ਟਾਈਮ ਹੈ, ਮੈਂ ਹੁਣ ਪੂਰਾ ਕਰਕੇ ਜਾਣਾ।
ਨਹੀਂ, ਮੈਨੂੰ ਨਰਵਸਨੈਸ ਤਾਂ ਨਹੀਂ ਸੀ, ਮੈਨੂੰ ਕੌਨਫੀਡੈਂਸ ਸੀਗਾ।
ਅੱਛਾ, ਅਤੇ ਜੱਜਿਸ ਦਾ ਕੀ ਰਿਐਕਸ਼ਨ ਸੀ ਉੱਥੇ?
ਜੱਜਿਸ ਬੜੇ ਖੁਸ਼ ਹੋਏ। ਜੋ ਮੇਨ ਜੱਜ ਸੀ, ਉਹ ਮੇਰੀ ਵੀਡੀਓ ਵੀ ਬਣਾ ਰਹੀ ਸੀ।
ਅੱਛਾ, ਠੀਕ ਹੈ। ਅਤੇ ਮੈਮ, ਜਦੋਂ ਹਰਸੀਰਤ ਘਰ ਆਈ ਤਾਂ ਫਿਰ ਖੁਸ਼ੀ ਕਿਵੇਂ ਮਨਾਈ, ਉਹ ਦੱਸੋ।
ਦੇਖੋ, ਜਦੋਂ ਹਰਸੀਰਤ ਨਾਲ ਆਪਾਂ ਦੋਨੋਂ ਹੀ ਗਏ ਸੀਗੇ ਅਤੇ ਜਦੋਂ ਅਸੀਂ ਵਾਪਿਸ ਆਏ, ਅਸੀਂ ਬਾਈ ਟ੍ਰੇਨ ਗਏ ਸੀਗੇ। ਜਦੋਂ ਅਸੀਂ ਸਟੇਸ਼ਨ 'ਤੇ ਪਹੁੰਚੇ, ਸਾਡੇ ਸਾਰੀ ਫੈਮਿਲੀ ਮੈਂਬਰਸ ਨੇ ਇਕੱਠੇ ਹੋ ਕੇ ਸਾਡਾ ਬਹੁਤ ਬਹੁਤ ਵਧੀਆ welcome ਕੀਤਾ ਅਤੇ ਮੈਨੂੰ ਬਹੁਤ ਅੱਛਾ ਲੱਗਾ।
ਅਤੇ ਜਦੋਂ ਹਰਸੀਰਤ ਵਿਨਰ ਬਣੀ ਸੀ, ਸਭ ਤੋਂ ਪਹਿਲਾਂ ਕਿਹਨਾਂ ਨੂੰ ਕਾਲ ਕਰਕੇ ਦੱਸਿਆ ਕਿ ਹਾਂ ਵੀ ਆਪਾਂ ਜਿੱਤ ਚੁੱਕੇ ਹਾਂ?
ਦੇਖੋ, ਜਦੋਂ ਵਿਨਰ ਮਤਲਬ ਕਿ ਉਹਦਾ ਲਾਈਵ ਸੈਸ਼ਨ ਸੀ, ਲਾਈਵ ਸੈਸ਼ਨ ਦੇ ਵਿੱਚ ਘਰ ਦੇ ਸਾਰੇ ਫੈਮਿਲੀ ਮੈਂਬਰਸ ਜਿਹੜੇ ਉਹ ਦੇਖ ਹੀ ਰਹੇ ਸੀ। ਸਾਰੇ ਫੈਮਿਲੀ ਮੈਂਬਰਸ ਦੇਖ ਹੀ ਰਹੇ ਸੀਗੇ, ਮਤਲਬ ਕਿ ਰਾਤ ਦੇ 1:30 2 ਵਜੇ ਤੱਕ ਫੰਕਸ਼ਨ ਚੱਲਿਆ ਅਤੇ ਸਾਰੇ ਘਰ ਦੇ ਫੈਮਿਲੀ ਮੈਂਬਰ ਜਿਹੜੇ ਘਰ ਇੱਥੇ ਸੀਗੇ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਦੇਖਿਆ ਅਤੇ ਉਹਨਾਂ ਨੂੰ ਉੱਥੇ ਹੀ ਪਤਾ ਚੱਲ ਗਿਆ ਕਿ ਇਹ ਵਿਨਰ ਹੋ ਗਈ ਹੈ।
ਅੱਛਾ। ਹੂੰ।
ਅਤੇ ਉਸ ਤੋਂ ਸਭ ਤੋਂ ਪਹਿਲਾਂ ਜਿਹੜੀ ਦੀ ਕਾਲ ਆਈ, ਉਹਦੇ ਚਾਚਾ ਜੀ ਦੀ ਕਾਲ ਆਈ ਹੈ ਕਿ ਇਹ ਵਿਨਰ ਹੋ ਗਈ ਹੈ।
ਅੱਛਾ। ਹੂੰ।
ਅਤੇ ਉਸ ਤੋਂ ਬਾਅਦ ਫਿਰ ਅਸੀਂ ਇਹਦੀ ਦਾਦੀ ਜੀ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਵਿਨਰ ਹੋ ਗਈ ਹੈ। ਫਿਰ ਗ੍ਰੈਂਡਫਾਦਰ ਦਾ ਫੋਨ ਆਇਆ, ਇੱਦਾਂ ਫੋਨ ਆਉਂਦੇ ਰਹੇ ਫਿਰ ਸਾਰਿਆਂ ਦੇ।
ਓਕੇ।
ਮਤਲਬ ਕਿ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀਗਾ, ਢੋਲ ਵੱਜੇ, ਨੱਚੇ ਨਾ ਸਾਰੇ?
ਸਭ ਨੱਚੇ, ਸਭ।
ਓਕੇ, ਤੇ ਹੁਣ ਤੁਸੀਂ ਆਪਣੇ ਬੱਚੇ ਦੇ ਭਵਿੱਖ ਨੂੰ ਲੈ ਕੇ ਕੀ ਸੁਪਨਾ ਦੇਖਦੇ ਹੋ, ਕਿੱਥੇ ਤੱਕ ਆਪਣੀ ਬੇਟੀ ਨੂੰ ਪਹੁੰਚਾਉਣਾ ਚਾਹੁੰਦੇ ਹੋ?
ਦੇਖੋ, ਜਿਸ ਤਰ੍ਹਾਂ ਇਹ ਕਹਿੰਦੀ ਹੈ ਕਿ ਮੈਂ ਡਾਕਟਰ ਵੀ ਬਣਨਾ ਚਾਹੁੰਦੀ ਹਾਂ ਅਤੇ ਮੈਂ ਮੋਡਲਿੰਗ ਦੇ ਫੀਲਡ ਦੇ ਵਿੱਚ ਵੀ ਜਾਣਾ ਚਾਹੁੰਦੀ ਹਾਂ। ਦੇਖੋ, ਹਾਲੇ ਤਾਂ ਇਹਦੀ ਉਮਰ ਛੋਟੀ ਹੈ, ਜਦੋਂ ਵੱਡੀ ਹੋਏਗੀ ਹੋ ਸਕਦਾ ਕਿ ਇਹਦਾ ਇੰਟਰਸਟ ਡਾਇਵਰਟ ਵੀ ਹੋ ਜਾਏ। ਠੀਕ ਹੈ, ਮੈਂ ਮੋਡਲਿੰਗ ਦੇ ਵਿੱਚ ਵੀ ਜਾ ਸਕਦੀ ਆ ਜਾਂ ਡਾਕਟਰ ਦੇ ਵਿੱਚ ਵੀ ਜਾ ਸਕਦੀ ਆ, ਹੋ ਸਕਦਾ ਕਿਤੇ ਕਿਸੇ ਹੋਰ ਫੀਲਡ ਦੇ ਵਿੱਚ ਵੀ ਇੰਟਰਸਟ ਵੱਡੇ ਹੋ ਕੇ ਪੈਦਾ ਹੋ ਜਾਏ। ਡਿਪੈਂਡ ਕਰਦਾ ਕਿ ਵੱਡੇ ਹੋ ਕੇ ਇਹਦਾ ਇੰਟਰਸਟ ਕਿਹੜੇ ਫੀਲਡ ਵਿੱਚ ਜਾਂਦਾ। ਜੇ ਮੋਡਲਿੰਗ ਦੇ ਵਿੱਚ ਜਾਣਾ ਚਾਹੁੰਦੀ ਹੈ ਤਾਂ ਮੋਡਲਿੰਗ ਵੱਲੋਂ ਇਹਨੂੰ ਪੂਰੀ ਸਪੋਰਟ ਮਿਲੇਗੀ। ਡਾਕਟਰ ਬਣਨਾ ਚਾਹੁੰਦੀ ਹੈ ਤਾਂ ਡਾਕਟਰ ਵੀ ਬਣ ਜਾਏਗੀ। ਪਰ ਅਗਰ ਮੇਰੇ ਵੱਲੋਂ ਸੋਚਿਆ ਜਾਵੇ ਤਾਂ ਡਾਕਟਰ ਬਣੇ ਤਾਂ ਜ਼ਿਆਦਾ ਵਧੀਆ ਹੈ। ਮੋਡਲਿੰਗ ਦਾ ਦੇਖੋ ਡਾਕਟਰ ਵੀ ਕਰ ਲੈਂਦੇ ਨੇ, ਸਾਈਡ ਬਾਏ ਸਾਈਡ ਮੋਡਲਿੰਗ ਵੀ ਹੋ ਜਾਂਦੀ ਹੈ। ਅਤੇ ਜੇ ਮੋਡਲਿੰਗ ਦੇ ਫੀਲਡ ਵਿੱਚ ਹੀ ਜਾਣਾ ਚਾਹੁੰਦੀ ਹੈ ਤਾਂ ਮੇਰਾ ਇਹ ਡਰੀਮ ਹੈ ਕਿ ਇਹ miss universe ਤੱਕ ਜਿਹੜਾ ਟੈਗ ਜਿਹੜਾ ਉਹ ਲੈ ਕੇ ਆਵੇ।
ਤੇ ਮੰਮਾ ਦਾ ਸੁਪਨਾ ਪੂਰਾ ਕਰੋਗੇ?
ਹਾਂਜੀ।
ਹੈਂ, ਉਹਦੇ ਵਾਸਤੇ ਫਿਰ ਹੁਣ ਤੋਂ ਹੀ ਮਿਹਨਤ ਸ਼ੁਰੂ?
ਹਾਂਜੀ।
ਓਕੇ, ਤੇ ਹੁਣ ਐਂਡ ਦੇ ਵਿੱਚ ਮੰਮਾ ਪਾਪਾ ਦੇ ਲਈ ਕੀ ਕਹੋਗੇ?
ਐਂਡ ਦੇ ਵਿੱਚ
ਮੰਮਾ ਪਾਪਾ ਲਈ।
ਮੈਨੂੰ ਨਹੀਂ ਪਤਾ।
ਅੱਛਾ, ਹੋਰ ਸ਼ੌਂਕ ਕੀ ਕੀ ਹੈ?
ਮੇਰਾ ਸ਼ੌਂਕ ਡਾਂਸ ਐਂਡ ਮਾਡਲਿੰਗ ਦੇ ਵਿੱਚ ਹੈ।
ਅੱਛਾ, ਡਾਂਸ ਦਾ ਵੀ ਹੈ?
ਹਾਂਜੀ।
ਓਕੇ, ਮੋਬਾਈਲ ਫੋਨ ਚਲਾਉਣ ਦਾ ਵੀ ਹੈ ਨਾ ਸ਼ੌਂਕ? ਆਫ ਕੈਮਰਾ ਕਿੰਨਾ ਚਲਾਇਆ ਫੋਨ ਹੈ ਨਾ? Okay, thank you so much.
ਹਾਂਜੀ। Thank you.
Okay ma'am, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਸੋ ਇਸ ਪਿਆਰੀ ਜਿਹੀ ਬੱਚੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ, ਹਰਸੀਰਤ, ਜਿਹੜੀ junior miss india ਜਿਹਦਾ ਖਿਤਾਬ ਜਿੱਤ ਕੇ ਆਈ ਹੈ ਤੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਸੋ ਤੁਸੀਂ ਵੀ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਣੀ ਹੈ। ਧੰਨਵਾਦ।